ਗੁਰਦੁਆਰਾ ਅਟਾਰੀ ਸਾਹਿਬ ਸੁਲਤਾਨ ਪਿੰਡ ਵਿਖੇ ਕੌਮਾਂਤਰੀ ਗੱਤਕਾ ਦਿਵਸ ਮਨਾਇਆ ਗਿਆ, ਜਿਸ ਵਿੱਚ ਸਮੂਹ ਨਿਹੰਗ ਜਥੇਬੰਦੀਆਂ ਤੋਂ ਇਲਾਵਾ ਸ਼ਹਿਰ ਦੀਆਂ ਪ੍ਰਮੁੱਖ ਹਸਤੀਆਂ ਨੇ ਸ਼ਿਰਕਤ ਕੀਤੀ।
ਦਸ ਅੱਠਾਂ ਇਹ ਵਰਤਨ ਹੈ। ਦਾਸ ਨਾਮ ਤੇਰੋ ਆਰ ਸਤਨਾਮ ਹੈ ਹਰ ਭੋਗ ਨਾਮ ਹੈ। ਤੂਲ ਸੁਹਾਰੀ ਧੂਪ ਦੀ ਜਾਓ ਕਮਲਾਵਤੀ ਮੰਗਲਾ ਹਰ ਮੰਗਲਾਤੀ ਰਾਮ ਭਗਤ ਰਾਮਾ।
ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਉਹਨਾਂ ਵੱਲੋਂ ਬਖਸ਼ਿਸ਼ ਸ਼ਸਤਰਾਂ ਵਿੱਦਿਆ ਅੱਜ ਇੱਕੀ ਤਰੀਕ ਦੋ ਹਜ਼ਾਰ ਪੱਚੀ ਨੂੰ ਗੱਤਕਾ ਦਿਵਸ ਮਨਾਇਆ ਜਾ ਰਿਹਾ ਪਿੰਡ ਸੁਲਤਾਨਵਿੰਡ ਦੀ ਧਰਤੀ ਤੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀਆਂ ਹਦਾਇਤਾਂ ਦੇ ਅਨੁਸਾਰ ਸਾਰੀ ਸਿੱਖ ਕੌਮ ਨੂੰ ਮਾਨ ਸਾਹਿਬ ਨੇ ਅਪੀਲ ਕੀਤੀ ਸੀ ਵੀ ਸਾਰੇ ਇਕੱਤਰ ਹੋ ਕੇ ਅੱਜ ਦੇ ਦਿਨ ਇਕੱਠੇ ਗੱਤਕਾ ਦਿਵਸ ਮਨਾਓ ਔਰ ਸਰੀਰ ਨੂੰ ਤੰਦਰੁਸਤ ਰੱਖਣ ਲਈ ਸਾਡੇ ਲਈ ਸਿੱਖਾਂ ਨੂੰ ਗੁਰੂ ਸਾਹਿਬ ਨੇ ਗੱਤਕੇ ਦੀ ਬਖਸ਼ਿਸ਼ ਕੀਤੀ ਆ, ਜਿਹਦੇ ਨਾਲ ਹਰ ਤਰ੍ਹਾਂ ਦੀ ਸਰੀਰ ਦੀ ਫਿਟਨੈਸ ਵੀ ਹੁੰਦੀ ਆ ਔਰ ਮਾਨਸਿਕ ਤਣਾਅ ਵੀ ਦੂਰ ਹੁੰਦਾ। ਤੇ ਅੱਜ ਸਾਡੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਰਦਾਰ ਉਪਕਾਰ ਸਿੰਘ ਸੰਧੂ, ਸਰਦਾਰ ਅਮਰੀਕ ਸਿੰਘ ਨੰਗਲ ਅਤੇ ਹੋਰ ਅਹੁਦੇਦਾਰ ਅੰਮ੍ਰਿਤਸਰ ਜ਼ਿਲ੍ਹੇ ਦੇ ਸਾਡੀ ਜਥੇਬੰਦੀ ਵੱਲੋਂ ਅੱਜ ਇਹ ਚੀਜ਼ ਦਾ ਆਗਾਜ਼ ਕੀਤਾ ਗਿਆ ਔਰ ਗੱਤਕਾ ਟੀਮਾਂ ਨੂੰ ਮੈਂ ਅਪੀਲ ਕਰਾਂਗਾ ਕਿ ਸ਼ੁਰੂਆਤ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰਨਾਂ ਦਾ ਜੋਗਾ ਖਾਲਸੇ ਦਾ ਗੱਤਕਾ। ਸਾਡੇ ਗੁਰੂ ਸਾਹਿਬਾਨ ਨੇ ਦੂਸਰੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਅੰਗਦ ਦੇਵ ਸਾਹਿਬ ਤੋਂ ਹੀ ਮੱਲ ਅਖਾੜੇ ਸ਼ੁਰੂ ਕੀਤੇ, ਕੁਸ਼ਤੀਆਂ ਕਰਾਈਆਂ ਜਾਂਦੀਆਂ ਸੀ, ਗੱਤਕਿਆਂ ਦੇ ਖੇਲ, ਨੇਜਾਬਾਜੀ, ਔਰ ਉਹ ਲਗਾਤਾਰ ਦਸਮ ਪਾਤਸ਼ਾਹ ਤੱਕ ਚੱਲਦਾ ਆਇਆ ਔਰ ਖਾਲਸੇ ਨੂੰ ਵਿਰਸੇ ਵਿੱਚੋਂ ਮਿਲਿਆ ਆ ਇਹ ਗੱਤਕਾ। ਅੱਜ ਦੇ ਦਿਨ ਜਾਣ ਕੇ ਇਹ ਕੋਸ਼ਿਸ਼ ਕੀਤੀ ਜਾਂਦੀ ਆ, ਹਿੰਦੂ ਹਿੰਦੂਵਾਦੀ ਸੋਚ ਜਿਹੜੀ ਵਿਪਰਨ ਸੋਚ ਆ, ਉਹ ਠੋਸਣਾ ਚਾਹੁੰਦੀ ਆ ਸਾਡੇ ਤੇ, ਛੋਟੀਆਂ ਮਤਲਬ ਛੋਟੀਆਂ ਕਮਿਊਨਿਟੀਜ਼ ਦੇ ਉੱਤੇ, ਘੱਟ ਗਿਣਤੀ ਕਮਿਊਨਿਟੀਜ਼ ਤੇ ਯੋਗਾ ਧੱਕੇ ਨਾਲ ਠੋਕਣਾ ਚਾਹੁੰਦੇ ਆ। ਇਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਸ਼੍ਰੋ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਦਿਸ਼ਾ ਨਿਰਦੇਸ਼ਾਂ ਤੇ ਹਰ ਸਾਲ ਇੱਕੀ ਜੂਨ ਵਾਲੇ ਦਿਨ ਇਹ ਗੱਤਕਾ ਦਿਹਾੜਾ ਮਨਾਇਆ ਜਾਂਦਾ, ਤਾਂ ਕਿ ਉਹ ਵਿਪਰਨ ਕੀ ਰੀਤ ਵਾਲੇ ਪਾਸੇ ਸਿੱਖ ਨਾ ਜਾਵੇ ਤਾਂ ਉਹ ਆਪਣੇ ਕਰਤੱਵ ਵਿਖਾਉਣ। ਇਸ ਕਰਕੇ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਹਰਮਨਦੀਪ ਸਿੰਘ ਜੀ, ਜਥੇਬੰਦਕ ਸਕੱਤਰ ਸਰਦਾਰ ਅਮਰੀਕ ਸਿੰਘ ਜੀ ਗਿੱਲ ਤੇ ਇਹਨਾਂ ਦੇ ਇਹਨਾਂ ਦੇ, ਸੌਰੀ, ਅਮਰੀਕ ਸਿੰਘ ਜੀ ਨੰਗਲ ਤੇ ਇਹਨਾਂ ਦੇ ਸਾਰੇ ਹੀ ਆਪਣੀ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਦੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਨਾਂ ਜ਼ਿਆਦੇ ਆ, ਇਸ ਕਰਕੇ ਮੈਂ ਦੋ ਮੇਨ ਸ਼ਖਸੀਅਤਾਂ ਦੇ ਨਾਂ ਲੈ ਦਿੱਤੇ ਆ। ਇਹ ਸਾਰਿਆਂ ਨੇ ਅੱਜ ਮਿਲ ਕੇ ਇਹ ਪ੍ਰੋਗਰਾਮ ਜਿਹੜਾ ਉਹ ਕਰ ਰਹੇ ਆ। ਬਹੁਤ ਬਹੁਤ ਧੰਨਵਾਦ, ਗੁਰੂ ਸਾਹਿਬ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਹੀ ਇਹ ਪਾਰਟੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਉਹ ਚੜ੍ਹਦੀ ਕਲਾ ਵਿੱਚ ਰਹਿ ਕੇ ਤੇ ਸਿੱਖੀ ਤੇ ਪਹਿਰਾ ਔਰ ਕੌਮੀ ਕਾਰਜਾਂ ਦੇ ਉੱਤੇ ਡਟ ਕੇ ਪਹਿਰਾ ਦਿੰਦੀ ਰਹੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਅੱਜ ਪੂਰਾ ਦੇਸ਼ ਯੋਗਾ ਦਿਵਸ ਮਨਾ ਰਿਹਾ ਹੈ, ਤੁਸੀਂ ਵੇਖ ਰਹੇ ਜੀ ਬਹੁਤ ਬਹੁਤ ਗਿਣਤੀ ਸਵੇਰ ਤੋਂ ਹੀ ਪੱਬਾ ਭਾਰ ਹੋਈ ਪਈ ਆ। ਹਰ ਸੈਂਟਰ ਦੇ ਵਿੱਚ, ਯੋਗਾ ਸੈਂਟਰ ਦੇ ਵਿੱਚ ਯੋਗਾ ਹੋ ਰਿਹਾ ਵਾ। ਪਰ ਜਿਸ ਤਰ੍ਹਾਂ ਰਣਜੀਤ ਬਾਵੇ ਦਾ ਇੱਕ ਗੀਤ ਸੀ ਨਾ ਵੀ ਲੈ ਲਿਓ ਆਜ਼ਾਦੀ ਫਿਰ ਯੋਗਾ ਕਰਕੇ, ਇਹ ਜਿਹੜੇ ਯੋਗੇ ਆ ਇਹ ਤੁਹਾਡੇ ਕੰਮ ਨਹੀਂ ਆਉਣੇ, ਫਿਰ ਕੰਮ ਸਾਡੇ ਇਹ ਸ਼ਸਤਰ ਆਉਣਾ, ਕਿਰਪਾਨ ਆਉਣੀ ਜਿਹੜੀ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਆ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਰਹਿਮਤ ਕੀਤੀ ਆ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਪਾਰਟੀ ਨੂੰ ਇਹ ਕਰਨ ਦਾ ਜੋ ਉਤਸਵ ਮਨਾਉਣ ਦਾ ਜੋ ਬਲ ਉਦਮ ਬਖਸ਼ਿਸ਼ ਕੀਤਾ ਵਾ। ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਹ ਦਿਵਸ ਜੋ ਗੱਤਕਾ ਦਿਵਸ ਮਨਾ ਰਹੇ ਆ, ਇਹ ਇੱਕ ਬਹੁਤ ਹੀ ਵੱਡੀ ਪ੍ਰਾਪਤੀ ਹੈ ਪਾਰਟੀ ਦੀ, ਕਿਉਂਕਿ ਗੁਰੂ ਸਾਹਿਬ ਤੇ ਸਾਨੂੰ ਕਿਰਪਾਨ ਦੇ ਕੇ ਗਏ ਸੀ, ਪਰ ਸਾਡੇ ਇਹਨਾਂ ਮੂਰਖ ਲੋਕਾਂ ਨੇ ਝਾੜੂ ਫੜ ਲਿਆ। ਇਸ ਵਾਸਤੇ ਇਹ ਇੱਕ ਬਹੁਤ ਹੀ ਅੱਜ ਉੱਤਮ ਦਿਨ ਆ ਯੋਗਾ। ਇਸ ਤੋਂ ਸਾਨੂੰ ਬਹੁਤ ਹੀ ਇਹ ਸਿੱਖਿਆ ਮਿਲਦੀ ਆ ਵੀ ਸਾਡੇ ਆਉਣ ਵਾਲੀ ਜਿਹੜੀ ਪੀੜ੍ਹੀ ਆ, ਜੋ ਬੀਤ ਗਿਆ ਉਹ ਤੇ ਚਲੋ ਗਿਆ, ਜੋ ਆਉਣ ਵਾਲਾ ਜਿਹੜਾ ਸਮਾਂ ਵਾ ਉਹ ਬੱਚੇ ਇਸ ਯੋਗਾ ਵੱਲ ਆਪਣੀ ਅਟੈਂਸ਼ਨ ਦੇਣ, ਆਪਣਾ ਧਿਆਨ ਦੇਣ ਅਤੇ ਸਰੀਰ ਤੋਂ ਵੀ ਸਹੀ ਰਹਿਣ। ਜਿੱਥੇ ਯੋਗਾ ਦੇ ਨਾਲ ਨਾਲ ਆਪਾਂ ਨੂੰ ਸ਼ਸਤਰ ਚਲਾਉਣ ਦੀ ਵਿੱਦਿਆ ਵਿੱਦਿਆ ਮਿਲਦੀ ਹੈ, ਨਾਲ ਆਪਾਂ ਨੂੰ ਉਹਦੇ ਵਿੱਚ ਭਗਤੀ ਵਿੱਚ ਵੀ ਇਸ ਚੀਜ਼ ਦਾ ਆਪਾਂ ਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਆ ਵੀ ਤੁਸੀਂ ਭਗਤੀ ਤੇ ਸ਼ਕਤੀ ਦਾ ਪ੍ਰਤੀਕ ਬਣਨਾ ਖਾਲਸੇ ਨੇ। ਤੋ ਸੋ ਅੱਜ ਆਪਾਂ ਯੋਗਾ ਦਿਵਸ ਮਨਾ ਰਹੇ ਆ, ਦਿਲ ਬਹੁਤ ਪ੍ਰਸੰਨ ਹੈ। ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।
ਜਾਵੇ ਸ਼ਹੀਦਾਂ ਸਿੰਘਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਕਰੇ ਜਾਵੇ ਨਿਹਾਲ ਹੋ ਜਾਵੇ, ਲਾਡਲੀਆਂ ਫੌਜਾਂ ਨੂੰ ਭਾਵੇ।
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਕੜਕ ਤੁਬਕ ਤਬਾਰਿਓ ਤੀਰ ਸਹਿ ਸਰੋਈ ਸਹਿ ਐ ਮਾਰੇ ਵੀਰ, ਤੀਰ ਤੁਈ ਸਾਬੀ ਤੁਈ ਤੁਈ ਤਬ ਤਲਵਾਰ, ਨਾਮ ਧਾਰੋ ਜੋਤ ਪੇ ਸੋਏ ਅਪਰੰਪਾਰ। ਕਾਲ ਤੁਈ ਗਾਲੀ ਤੁਈ ਤੁਈ ਦੇਗੋ ਤੀਰ, ਤੁਈ ਨਿਸ਼ਾਨੀ ਜੀਤ ਕੀ ਆ ਤੁਈ ਖੁਜੇ ਦੇ ਜਕਾਰੇ ਗਿਰਾਵੇ ਨਿਹਾਲ ਜਾਵੇ। ਸਤਿ ਸ੍ਰੀ ਅਕਾਲ। ਖੁਜੇ ਦੇ ਜਕਾਰੇ ਲਾਵੇ ਨਿਹਾਲ ਜਾਵੇ, ਖਾਲਸੇ ਦੀ ਮਾਰਾ ਮਾਰਾ ਸਾਡੇ ਵਾਲੇ ਮਾਨੂ ਭਾਵੇ। ਸਤਿ ਸ੍ਰੀ ਅਕਾਲ।
ਆਦੇ ਜਕਾਰੇ ਆਵੇ, ਨਿਹਾਲ ਆਵੇ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਖਿੱਚ ਕੇ ਮੋਢਿਆ ਏ ਇੱਥੇ ਲੱਗ ਜਾ ਪਤਾ ਗੁਰਦੇਵ ਸਿਆ।
ਉਹ ਕਦੇ ਸਿੱਖਾਂ ਉੱਤੇ ਵਾਰ ਵੀ ਕੀਤਾ, ਸਦਾ ਹਿੱਕਾਂ ਦੇ ਵਿੱਚ ਵੱਜਦੇ ਆ। ਉਹ ਅੰਮ੍ਰਿਤਸਰ ਜਿਹੜਾ ਸਾਡਾ ਤੇ ਲਾਡਲੀਆਂ ਫੌਜਾਂ ਵਾਲੇ ਵੱਜਦੇ ਆ। ਕਹਿ ਜੀ ਖਿੱਚ ਕੇ ਰੱਖੋ ਕੰਮ ਨੂੰ। ਉਹ ਮੈਂ ਕਿਹਾ ਤੇਗ ਤੇ ਪਰਖਲਾ ਤੇਗ ਤੂੰ ਵੀ ਇੱਕ ਬੇੜੀ ਪਰਖਲਾ ਸੌ ਟੇਕਾ, ਮੈਨੂੰ ਲੱਗਦਾ ਤੇਗ ਬਹਾਦਰ ਦਾ ਮੇਰਾ ਕੁਝ ਵੀ ਸਾਡੀ ਅੱਖ ਫੇਰ ਟੇਕਾ।
ਮੈਂ ਕਦੇ ਮਾਨ ਕਰੀਏ, ਓਏ ਨਾ ਕਦੇ ਮਾਨ ਕਰੀਏ, ਉਹ ਬੰਦਾ ਫੋਨ ਤੇ ਪੂਰਿਆ ਡਰਾਈਦਾ ਇਹ ਚੱਲ ਗਏ ਹੁਣ ਮੇਰਾ ਘਰ। ਏ ਗੁਰੀ ਖਿੱਚ ਕੇ ਖਿੱਚ ਕੇ ਖਿੱਚ ਕੇ ਲੈ ਜਿਓ ਪਤਾ ਨੌਲੀਆਂ ਫੌਜਾਂ ਹਾਏ ਹਾਏ ਆਲੇ ਦੇਵ ਏ ਹੋ ਜਾਵੇ ਸ਼ਹੀਦਾਂ ਨੂੰ ਸਤਿ ਸ੍ਰੀ ਅਕਾਲ। ਏ ਗੁਰਦੇਵ ਖਿੱਚ ਕੇ ਖਿੱਚ ਕੇ ਖਿੱਚ ਕੇ ਤੇ ਲਾਣੀ ਪੈਣਾ ਹੀ ਉਹਦੇ ਹੋਣ ਲੀਆਂ ਫੌਜਾਂ ਅਗਾਲ ਹਵਾ ਪੁੱਛ ਕੇ ਅਕਾਲ ਜਗਾਏ ਜਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਕੱਲ ਦੀ ਜੋਧਿਆ ਲੱਗ ਜੇ ਪਤਾ।
ਲਾਡਲੀਆਂ ਫੱਗੂ ਗੱਤਕਾ ਅਖਾੜਾ ਦਸ਼ਮੇਸ਼ ਚਰਨੋਂ ਦਾ।
ਪਤਾ ਦਿਆ ਓ ਨਹੀਂ ਰੀਸਾ, ਖਿੱਚ ਕੇ ਖਿੱਚ ਕੇ ਖਿੱਚ ਕੇ ਏ।
ਇੱਥੇ ਆਦੀਆਂ ਖੜਾਕਾ ਗਾ ਮੋਹਣੀਆਂ ਯੋਧਾ ਖਿੱਚ ਕੇ ਏ ਲੱਗ ਰਿਹਾ ਪਤਾ ਖਿੱਚ ਕੇ ਹਾਂ ਹਾਂ ਖਿੱਚ ਕੇ ਆ ਏ ਆਲੇ ਲਾਸ਼ਾ ਕਰੀ ਖਿੱਚ ਕੇ ਆਲੇ ਯੋਧਾ ਹਾਏ ਹਾਏ ਆਲੇ।
ਨਹੀਂ ਫੜਿਆ ਗਿਆ। ਤੁਸੀਂ ਇੱਕ ਸਿੱਖ ਦੀ ਗੱਲ ਕਰ ਰਹੇ ਹੋ, ਮੈਂ ਏਡੇ ਏਡੇ ਬੱਚੇ ਮਗਰਮੱਛਾਂ ਵਾਂਗ ਲੜਦੇ ਵੇਖੇ ਨੇ।
ਸੱਚ ਦੱਸੀ ਕਲੰਦਰਾ, ਨਹੀਂ ਵੇਖੇ ਨਾ ਸਿੱਖ ਕਦੇ।
ਓਏ, ਤੁਹਾਨੂੰ ਪਤਾ ਨਹੀਂ, ਬਾਦਸ਼ਾਹ ਸਲਾਮਤ ਅੱਗੇ ਝੁੱਕ ਕੇ ਸਲਾਮ ਕਰੀਦੀ ਏ। ਸੁਣਿਆ ਨਹੀਂ? ਝੁਕੋ।
ਤੈਨੂੰ ਨਹੀਂ ਪਤਾ ਕਿ ਖਾਲਸਾ ਬਾਦਸ਼ਾਹ ਅੱਗੇ ਨਹੀਂ, ਸੱਚੇ ਪਾਤਸ਼ਾਹ ਅੱਗੇ ਝੁਕਦਾ ਹੈ।
मुन्ना, झुंड में तो सुअर आते हैं, शेर अकेला ही आता है।
ਵੀਰੇ ਸਾਊਂਡ ਚੁੱਕਦੇ ਵੀਰੇ। ਵਾਹ ਯੋਧਾ ਖਿੱਚ ਕੇ ਲਾੜ ਲਿਆ ਫੌਜ ਖਿੱਚ ਕੇ ਯੋਧਾ ਇਹ ਲੱਗ ਰਿਹਾ।
ਦਿਵਸ ਮਨਾਇਆ ਜਾਂਦਾ, ਉੱਥੇ ਹੀ ਸਿੱਖਾਂ ਦੇ ਵਿੱਚ ਅੱਜ ਤੁਸੀਂ ਗੱਤਕਾ ਦਿਵਸ ਮਨਾਇਆ।
ਤੁਸੀਂ ਖਾਲਸੇ ਦਾ ਗੱਤਕਾ ਦਿਵਸ ਆ। ਗੁਰੂ ਸਾਹਿਬਾਨ ਵੱਲੋਂ ਸ਼ੁਰੂ ਕੀਤੀ ਗਈ ਪਰੰਪਰਾ ਸਰੀਰਕ ਸਰੀਰਕ ਤੰਗ ਤੰਦਰੁਸਤੀ, ਯੋਧਾਂ ਯੁੱਧਾਂ ਦਾ ਉਹਨਾਂ ਦੇ ਤੌਰ ਤਰੀਕੇ ਸਿਖਾਉਣੇ, ਗੱਤਕਾ ਮੱਲ ਅਖਾੜੇ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਵੱਲੋਂ ਸ਼ੁਰੂ ਕੀਤੇ ਗਏ ਅਤੇ ਉਹ ਦਸਮ ਪਾਤਸ਼ਾਹ ਤੱਕ ਇਹ ਜੌਹਰ ਵਿਖਾਏ ਜਾਂਦੇ ਰਹੇ, ਦੋ ਦੋ ਟੀਮਾਂ ਬਣਾ ਕੇ ਵੀ। ਸੋ ਇਹ ਜੇ ਆਪਾਂ ਚੜ੍ਹਦੀ ਕਲਾ ਨਾਲ ਆਜ਼ਾਦੀ ਦਾ ਰਹਿਣਾ ਅਤੇ ਫਿਰ ਉਹ ਗੱਤਕਾ ਜਿਹੜਾ ਆ, ਇਹ ਇੱਕ ਮਤਲਬ ਲੜਾਈ ਦਾ ਢੰਗ ਤਰੀਕਾ ਆ। ਯੋਗਾ ਦੇ ਦਾ ਕਿਤੇ ਵੀ ਗੁਰਬਾਣੀ ਅਨੁਸਾਰ ਵੀ ਅਤੇ ਸਾਡੇ ਵਿੱਚ ਕਿਤੇ ਸਥਾਨ ਨਹੀਂ ਹੈਗਾ। ਇਸ ਕਰਕੇ ਖਾਲਸਾ ਹਮੇਸ਼ਾ ਹੀ ਉਸ ਦਿਨ ਤਾਂ ਕਿ ਸਾਡੀ ਕੌਮ, ਸਾਡੇ ਬੱਚੇ ਜਿਹੜੇ ਨੇ ਉਹ ਉਸ ਰੀਤ ਵਿਪਰਨ ਰੀਤ ਵੱਲ ਜਾ ਕੇ ਯੋਗਾ ਨਾ ਮਨਾਉਣ। ਇਸ ਕਰਕੇ ਇਸ ਦਿਨ 'ਤੇ ਹੋਈ ਸਰਦਾਰ ਸਿਮਰਨਜੀਤ ਸਿੰਘ ਮਾਨ ਸ਼੍ਰੋ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜੀ ਵੱਲੋਂ ਇਹ ਪ੍ਰੋਗਰਾਮ ਉਲੀਕੇ ਗਏ ਕਿ ਹਰ ਸਾਲ ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ ਉਹ ਗੱਤਕਾ ਮਨਾਉਣ ਯੋਗਾ ਵਾਲੇ ਦਿਨ, ਤਾਂ ਕਿ ਅਸੀਂ ਉਹਨਾਂ ਦੇ ਪਿੱਛੇ ਨਾ ਲੱਗੀਏ। ਇਸ ਕਰਕੇ ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜ਼ਿਲ੍ਹਾ ਇਕਾਈ ਦੇ ਵੱਲੋਂ ਇਹ ਯੋਗਾ ਦਿਵਸ, ਸੌਰੀ, ਗੱਤਕਾ ਦਿਹਾੜਾ ਮਨਾਇਆ ਗਿਆ, ਜਿਹਦੇ ਵਿੱਚ ਸਾਡੇ ਮੇਨ ਮੁੱਖ ਸ਼ਖਸੀਅਤਾਂ ਸਰਦਾਰ ਅਮਰੀਕ ਸਿੰਘ ਜੀ ਨੰਗਲ, ਜ਼ਿਲ੍ਹਾ ਪ੍ਰਧਾਨ ਹਰਮਨਦੀਪ ਸਿੰਘ ਜੀ ਅਤੇ ਇਹਨਾਂ ਦੇ ਨਾਲ ਮਤਲਬ ਅਕਾਲੀ ਦਲ ਦੀ ਟੀਮ ਬੰਡਾਲਾ ਸਾਹਿਬ, ਆਪਣੇ ਬਲਜੀਤ ਸਿੰਘ ਜੀ ਸਿਸਵਾਂ, ਤਕਰੀਬਨ ਸਾਰੇ ਹੀ ਸਤਿਕਾਰਯੋਗ ਅਹੁਦੇਦਾਰ ਔਰ ਉਚੇਚੇ ਤੌਰ 'ਤੇ ਭਾਈ ਰਣਜੀਤ ਸਿੰਘ ਜੀ, ਸਰਦਾਰ ਭੁਪਿੰਦਰ ਸਿੰਘ ਜੀ ਛੇ ਜੂਨ ਨੂੰ ਇਹਨਾਂ ਨੇ ਸਾਰਿਆਂ ਨੇ ਸ਼ਮਾਲ ਸ਼ਮੂਲੀਅਤ ਕੀਤੀ ਆ। ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਦਾ ਦਰਜਾ ਬਦਰਜਾ ਜਿੰਨੇ ਵੀ ਇੱਥੇ ਅਹੁਦੇਦਾਰਾਂ ਨੇ ਸ਼ਮੂਲੀਅਤ ਕੀਤੀ, ਉਹਨਾਂ ਸਾਰਿਆਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਗੁਰੂ ਸਾਹਿਬ ਕਿਰਪਾ ਕਰਨ ਹਰ ਸਾਲ ਇਸੇ ਤਰ੍ਹਾਂ ਚੜ੍ਹਦੀ ਕਲਾ ਨਾਲ ਇਹ ਜਿਹੜਾ ਦਿਹਾੜਾ ਜਿਹੜਾ ਮਨਾਉਂਦੇ ਰਹੀਏ।
ਹਾਂਜੀ, ਭਾਰਤ ਦੀ ਗੱਲ ਕਰੀ ਤਾਂ ਭਾਰਤ ਦੇ ਵਿੱਚ ਵੱਖ-ਵੱਖ ਸਟੇਟਾਂ ਵਿੱਚ ਵੱਖ-ਵੱਖ ਸ਼ਸਤਰ ਵਿੱਦਿਆ ਹੈ। ਜਿਵੇਂ ਪੰਜਾਬ ਦੇ ਵਿੱਚ ਗੱਤਕਾ, ਇਸ ਤਰ੍ਹਾਂ ਅਲੱਗ-ਅਲੱਗ ਸਟੇਟਾਂ ਦੇ ਵਿੱਚ ਨਾਮ ਵੱਖਰੇ ਵੱਖਰੇ ਨੇ ਔਰ ਸ਼ਸਤਰ ਵਿੱਦਿਆ ਨੂੰ ਜਿਹੜਾ ਕਿ ਮੋਹਰੀ ਰੱਖਿਆ ਗਿਆ, ਪਰ ਥੋੜ੍ਹੇ ਸਮੇਂ 'ਚ ਦੇਖਿਆ ਗਿਆ ਕਿ ਯੋਗਾ ਨੂੰ ਹੀ ਅੱਗੇ ਕੀਤਾ ਗਿਆ, ਯੋਗਾ ਦਿਨ ਰੱਖ ਦਿੱਤਾ ਗਿਆ।
ਇਹ ਬ੍ਰਾਹਮਣਵਾਦੀ ਸੋਚ ਆ ਜੀ। ਮਤਲਬ ਇਹ ਗੱਤਕਾ ਸਿਰਫ ਪੰਜਾਬ 'ਚ ਨਹੀਂ, ਜਿੱਥੇ ਜਿੱਥੇ ਵੀ ਸਿੱਖ ਆ ਉੱਥੇ ਉੱਥੇ ਹੀ ਗੱਤਕਾ ਆ। ਹੁਣ ਇੱਕ ਤਾਜ਼ੀ ਉਦਾਹਰਣ ਆ, ਚਲੋ ਇਹਦੇ ਨਾਲ ਸੰਬੰਧਿਤ ਨਹੀਂ, ਪੰਜਵੀਂ ਦਾ syllabus C B S E ਦਾ, ਉਹਦੇ ਵਿੱਚ ਪਿਲਗ੍ਰਿਮਸ ਜਿਹੜੇ ਧਾਰਮਿਕ ਸਥਾਨਾਂ ਦਾ ਲਿਸਟ ਆ, ਉਹਦੇ ਵਿੱਚੋਂ ਦਰਬਾਰ ਸਾਹਿਬ ਨੂੰ ਵੀ ਕੱਢ ਦਿੱਤਾ ਗਿਆ ਅਤੇ ਉਹ ਜਿਹੜੀ ਇਹਨਾਂ ਦੀ ਰੋਜ਼ਾ ਸ਼ਰੀਫ ਆ ਅਜਮੇਰ, ਉਹਨੂੰ ਵਿੱਚੋਂ ਕੱਢ ਕੇ ਅਤੇ ਕੇਵਲ ਅਤੇ ਕੇਵਲ ਮੰਦਰਾਂ ਦੀ ਉਸਤਤੀ ਉੱਚ ਕੀਤੀ ਜਾ ਰਹੀ ਹੈ, ਤਾਂ ਕਿ ਬੱਚਿਆਂ ਨੂੰ ਇਹ ਪਤਾ ਹੀ ਨਾ ਲੱਗ ਸਕੇ ਕਿ ਜਿਹੜਾ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਉਹਦੀ ਮਹਾਨਤਾ ਨੂੰ ਮਤਲਬ ਇੰਨੀ ਤੰਗ ਦਿਲੀ ਦੀ ਸੋਚ ਇਹਨਾਂ ਦੀ ਕਿ ਉਹ ਸਿਲੇਬਸ 'ਚੋਂ ਪੰਜਵੀਂ ਦੇ ਵਿੱਚੋਂ ਉਡਾ ਦਿੱਤੀ ਗਈ ਹੈ। ਸੋ ਉਹਨਾਂ ਦੀ ਸੋਚ ਦੇ ਕਰਕੇ ਹੀ, ਉਹਨਾਂ ਦੀ ਸੋਚ ਤੋਂ ਸਾਡੀ ਕੌਮ ਬਚੀ ਰਹੇ, ਸਾਡੇ ਬੱਚੇ ਬੱਚੇ ਬਚੇ ਰਹਿਣ, ਇਸ ਕਰਕੇ ਹੀ ਸਰਦਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਇਹ ਉਪਰਾਲਾ ਆਰੰਭਿਆ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹ ਸੁਨੇਹਾ ਹੀ ਆ, ਪ੍ਰਧਾਨ ਜੀ ਵੱਲੋਂ ਵੀ ਆ ਅਤੇ ਅਸੀਂ ਵੀ ਬੇਨਤੀ ਕਰਾਂਗੇ ਕਿ ਸਰੀਰਕ ਤੰਦਰੁਸਤੀ ਲਈ ਅਤੇ ਕਿਤੇ ਤੁਹਾਨੂੰ ਕੋਈ ਭੀੜ ਬਣ ਜਾਂਦੀ ਆ, ਅਗਰ ਤੁਸੀਂ ਗੱਤਕੇ ਦੇ ਜੌਹਰ ਜਾਣਦੇ, ਜਿਹਦੇ ਦਸਾਂ ਬੰਦਿਆਂ ਨੂੰ ਇਕੱਲਾ ਬੰਦਾ ਲਾਗੇ ਨਹੀਂ ਆਉਣ ਦਿੰਦਾ, ਇਸ ਕਰਕੇ ਇਹ ਗਤ ਧਿਆਨ ਦੇਣਾ ਚਾਹੀਦਾ ਗੱਤਕੇ ਦੇ ਵੱਲ, ਛੋਟੇ ਬੱਚਿਆਂ ਤੋਂ ਲੈ ਕੇ ਅਤੇ ਵੱਡਿਆਂ ਤੱਕ ਜਿਹੜਾ ਉਹ ਇਹਦੀ ਮਤਲਬ ਸਿੱਖਿਆ ਲੈਣ ਅਤੇ ਕੌਮ ਤੇ ਦੀ ਚੜ੍ਹਦੀ ਕਲਾ ਹੋਵੇ ਅਤੇ ਹੋਰ ਮਜ਼ਬੂਤ ਹੋਣ।
ਸ਼੍ਰੋਮਣੀ ਕਮੇਟੀ ਦੀ ਗੱਲ ਕਰੀਏ ਤਾਂ ਇਸ ਦਿਨ ਨੂੰ ਲੈ ਕੇ ਕੋਈ ਪਹਿਲ ਕਦਮੀ ਨਹੀਂ ਕੀਤੀ ਗਈ, ਕੀ ਕਹਿਣਾ ਚਾਹੁੰਦੇ ਹੋ?
ਹੁਣ ਸ਼ੋਰੂਮ ਸ਼੍ਰੋਮਣੀ ਕਮੇਟੀ ਬਾਰੇ ਕੀ ਕਹੀਏ ਤੁਹਾਨੂੰ, ਪੰਦਰਾਂ ਸਾਲਾਂ ਤੋਂ ਉੱਥੇ ਦਿੱਲੀ ਦੀ ਹਕੂਮਤ ਦਾ ਕਬਜ਼ਾ ਆ। ਜੇ ਸਹੀ ਮਾਇਨਿਆਂ ਦੇ ਵਿੱਚ ਅੱਜ ਚੋਣ ਹੋਈ ਹੋਵੇ ਅਤੇ ਸਿੱਖੀ ਸੋਚ ਵਾਲੇ ਜਿਹੜੇ ਸਾਡੇ ਮੈਂਬਰ ਬਣਨ, ਅੱਗੇ ਆਉਣ ਅਤੇ ਉੱਥੇ ਕੋਈ ਸੁਧਾਰ ਹੋਵੇ। ਸ਼੍ਰੋਮਣੀ ਕਮੇਟੀ ਦਾ ਤਾਂ ਨਾਂ ਹੀ ਆ, ਸ਼੍ਰੋਮਣੀ ਕਮੇਟੀ ਸੰਸਥਾ ਬਹੁਤ ਵਧੀਆ ਸਿੱਖਾਂ ਦੀ ਨੁਮਾਇੰਦਾ ਜਮਾਤ ਆ, ਪਰ ਉਹਦੇ 'ਤੇ ਕਬਜ਼ਾ ਮਹੰਤਾਂ ਦਾ, ਇਸ ਕਰਕੇ ਉਹ ਮਹੰਤੀ ਸੋਚ ਚੱਲਦੀ ਆ ਉੱਥੇ।
ਠੀਕ ਹੈ ਜੀ,
ਧੰਨ।